ਸਤਿ ਸ਼੍ਰੀ ਅਕਾਲ ਦੋਸਤੋ ਆਸ ਕਰਦੇ ਹਾਂ ਤੁਸੀਂ ਠੀਕ ਹੋਵੋਗੇ ਅੱਜ ਆਪਾਂ ਆਪਦੇ ਘਰ ਦੀ ਵੀਡੀਓ ਬਣਾ ਰਹੇ ਹਾਂ ਇਹ ਖੜਾ ਮੇਰਾ ਭਰਾ ਜਸਪੀਤ ਸਿੰਘ ਬਰਾੜ ਸਤਿ ਸ਼੍ਰੀ ਅਕਾਲ ਜੀ ਇਹ ਮੇਰੇ ਫਾਦਰ ਸਾਹਿਬ ਇਹ ਮਾਤਾ ਇਹ ਛੋਟਾ ਚਾਚਾ ਇਹ ਚਾਚੇ ਇਹਦੇ ਨਾਲ ਚਾਚੀ ਜੀ ਇਹ ਚਾਚਾ ਤੇ ਚਾਚੀ ਜੀ ਇਹ ਸਾਡੇ ਨਾਨੀ ਜੀ ਇਹ ਭਾਬੀ ਜੀ ਤੇ ਮੇਰਾ ਭਰਾ ਇਹ ਖੜੇ ਆ ਅਸੀਂ ਆਪਦੇ ਹੀ ਘਰੇ ਅਸੀਂ ਸ਼ਰੀ ਜਿਹੜਾ ਹੈ ਹੁੰਦਾ ਆਪਣੇ ਜਦੋਂ ਬੱਚਾ ਹੁੰਦਾ ਤੇ ਉਹਦੇ ਤੇ ਆਪਾਂ ਖੁਸ਼ੀ ਮਨਾਉਂਦੇ ਆ ਬੱਚਾ ਹੁੰਦਾ ਤੇ ਆਪਾਂ ਸ਼ਰੀ ਬਣਦੇ ਆ ਸ਼ਰੀ ਬਣਨ ਲੱਗੇ ਆ ਵੀ ਸਾਡੇ ਮੈਂ ਆਪਦੀ ਗੱਲ ਹੀ ਕਰਦਾ ਸਹਿਜਪਾਲ ਬਰਾੜੀ ਵੀ ਸਾਡੇ 9 ਸਾਲਾਂ ਬਾਅਦ ਬੱਚੀ ਨੇ ਜਨਮ ਲਿਆ ਜਿਹਦਾ ਨਾਮ ਰੱਖਿਆ ਸੀ ਅਮਾਨਕੌਰ ਬਰਾੜ ਇਹ ਸਾਡੇ ਇਹ ਵੀ ਸਾਡੀ ਟੀਮ ਦੇ ਮੈਂਬਰ ਆ ਸਾਡੇ ਬੁੱਲਾ ਸਿੰਘ ਤੇ ਨਾਲ ਦੂਜਾ ਭਰਾ ਰਾਜੂ ਤੇ ਅਸੀਂ ਇਹਦੇ ਸ਼ਰੀ ਬਣਦੇ ਸੀਗੇ ਤੇ ਵੀ वैसे कुड़ी होई है ਮੈਨੂੰ ਲੱਗਦਾ ਕਹਿੰਦੇ ਮੁੰਡਿਆਂ ਦੇ ਹੋਏ ਤੇ ਬਣਦੇ ਆ ਬਾਕੀ ਖੜੇ ਆ ਕਿਵੇਂ ਲੱਗ ਰਿਹਾ ਚਾਚਾ ਜੀ ਤੁਹਾਨੂੰ ਬਹੁਤ ਵਧੀਆ ਕੀ ਕਹਿਣਾ ਚਾਹੁੰਦੇ ਹੋ ਬਹੁਤ ਖੁਸ਼ੀ ਹੈ ਸਾਨੂੰ ਖੁਸ਼ੀ ਹੈ ਹਾਂਜੀ ਬਹੁਤ ਖੁਸ਼ੀ ਹੈ ਸਾਡੇ 25 ਸਾਲਾਂ ਬਾਅਦ ਦੁਬਾਰਾ ਲੜਕੀ ਨੇ ਜਨਮ ਲਿਆ ਠੀਕ ਹੈ ਜਰਮਨਜੀਤ 2000 ਚ ਜਨਮ ਲਿਆ ਸੀ ਉਹਨੇ ਤੇ ਉਹਦੇ ਬਾਦਰੀ ਠੀਕ ਹੈ ਕੁੜੀ ਨੇ ਜਨਮ ਲਿਆ ਤੇ ਮਹਾਰਾਜ ਤੰਦਰੁਸਤੀ ਦੇਵੇ ਤਰੱਕੀ ਦੇਵੇ हां जी ਕੀ ਕਹਿਣਾ ਚਾਹੋਗੇ ਮੈਂ ਇਹੀ ਕਹਿਣਾ ਚਾਹਾਂਗਾ ਬਹੁਤ ਵਧੀਆ ਮੈਸੇਜ ਹੈ ਕਿ ਤੁਸੀਂ ਦੇ ਰਹੇ ਹੋ ਤੇ ਬਾਕੀ ਆਪਣੇ ਪਰਿਵਾਰ 'ਚ ਜਦੋਂ ਵੀ ਕਿਸੇ ਕੁੜੀ ਦਾ ਜਨਮ ਹੋਇਆ ਤੇ ਮਨੂੰ ਚੰਗਾ ਪਾਕੀ ਹੋਇਆ ਚੰਗਾ ਵਧੀਆ ਹੋਇਆ ਠੀਕ ਹੈ ਸਹੀ ਹੈ ਸਾਰਿਆਂ ਨੂੰ ਮਤਲਬ ਇਸ ਪਾਸੇ ਧਿਆਨ ਦੇਣਾ ਚਾਹੀਦਾ ਸਹੀ ਹੈ ਹਾਂ ਜੀ ਹਾਂ ਜੀ ਬਦਨੀਆਂ ਆਹ ਸ਼ੁਕਰੀਆ ਹਾਂ ਜੀ ਤੁਸੀਂ ਕੁਝ ਕਹਿਣਾ ਚਾਹੋਗੇ ਡੈਡੀ ਅਸੀਂ ਪੁਰਾਣੀਆਂ ਪਰੰਪਰਾ ਨੂੰ ਤੋੜ ਕੇ ਅਸੀਂ ਆਨੇ ਵੀ ਜਿਵੇਂ ਮੁੰਡੇ ਹੋਣ ਤੇ ਹੀ ਖੁਸ਼ੀ ਮਨਾਈ ਜਾਂਦੀ ਹੈ ਤੇ ਅਸੀਂ 9 ਸਾਲ ਬਾਅਦ ਸਾਡੇ ਗੁੱਡੀ ਹੋਈ ਹੈ ਜੀ ਮਾਨਕੌਰ ਬਰਾੜ ਤੇ ਅਸੀਂ ਉਸ ਦੀ ਵੀ ਉਸੇ ਤਰ੍ਹਾਂ ਜਿਸ ਤਰ੍ਹਾਂ ਮੁੰਡੇ ਦੀ ਖੁਸ਼ੀ ਮਨਾਈ ਜਾਂਦੀ ਹੈ ਉਸੇ ਤਰ੍ਹਾਂ ਹੀ ਅਸੀਂ ਆਪਦੀ ਪੁੱਤਰੀ ਦੀ ਖੁਸ਼ੀ ਮਨਾ ਰਹੇ ਹਾਂ ਖੁਸ਼ੀ ਮਨਾਉਣ ਦਾ ਕਾਰਨ ਇਹ ਵੀ ਹੈ ਕਿ ਸਾਡੀ ਭਤੀਜੀ ਜਰਮਨ ਕੌਰ ਬਰਾੜ ਸੀ ਜਿਹੜੀ ਉਸ ਨੇ ਸਾਨੂੰ ਬਹੁਤ ਪਿਆਰ ਦਿੱਤਾ ਤੇ ਜਿਸ ਕਰਕੇ ਅਸੀਂ ਪ੍ਰਭਾਵਿਤ ਹੋ ਗਏ ਇਸ ਚੀਜ਼ ਤੋਂ ਅਸੀਂ ਕਿਹਾ ਵੀ ਮੁੰਡੇ ਦੇ ਨਾਲ-ਨਾਲ ਕੁੜੀ ਦੀ ਵੀ ਖੁਸ਼ੀ ਮਨਾਉਣੀ ਚਾਹੀਦੀ ਆ ਤੇ ਕੁੜੀ ਦੇ ਵੀ ਸ਼ਰੀਂ ਬੰਨਣੇ ਚਾਹੀਦੇ ਆ ਜੀ। ਵਾਹਿਗੁਰੂ ਜੀ ਕਾ ਠਾਲਸਾਹ ਬਾਈ ਗੁਰਜੀ। ਆ ਵੀ ਕੁੜੀ ਦਾ ਚਾਚਾ ਹੈ। ਠਾਲਸਾਹ ਵਾਹਿਗੁਰਜੀ ਕੀ ਫਤਿਹ। ਬਸ ਠੀਕ ਹੈ। ਫਤਿਹ। ਠੀਕ ਹੈ। ਚਲੋ ਇਹ ਸੀ ਸਾਡਾ ਪਰਿਵਾਰ ਤੇ ਅੱਜ ਅਸੀਂ ਮੰਨ ਰਹੇ ਆ ਸ਼ਰੀ। ਚਲੋ ਵੀ ਮੁੰਡਿਓ। ਓਏ ਕੁੜੀ ਦਾ ਤਾਇਆ ਕੋਈ ਚਾਚਾ ਤੇ ਮੁੰਡੇ ਦਾ ਡੈਡੀ ਕੁੜੀ ਦਾ ਡੈਡੀ ਵੀਡੀਓ ਬਣਾ ਰਿਹਾ। ਸੀ ਲਾ ਬੁਝਾਨ ਕਰ ਰਹਾ ਨਾ ਹਾਂ ਮੇਰੇ ਕੋਲ ਹੋਣਾ ਨਹੀਂ ਲੋੜ ਹੀ ਨਹੀਂ ਆ ਰਹੇ ਜੀ ਮੇਰੀ ਬਣਾਖਿਆ ਵੀਡੀਓ ਇਦਰੋਂ ਇਦਾਂ ਹੀ ਕੰਟੀਨਿਊ ਚਲਾਈ ਨਹੀਂ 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 ਕੁਝ ਨਹੀਂ ਹੁੰਦਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੋਈ ਬੰਦਾ ਵੈਸੇ ਵਧਾਈ ਦੇਣਾ ਚਾਹੁੰਦਾ ਮੈਨੂੰ ਵਧਾਈ ਦੇ ਸਕਦਾ ਮੁਬਾਰਕਾਂ ਜੀ ਸਭ ਨੂੰ ਚਲੋ ਜਾਤਾ ਮਨੂ ਵੀ ਹਾਂਜੀ ਚਲਦੀ ਵੀਡੀਓ ਚੱਲ ਰਹੀ ਆ ਦੱਸੋ ਜੀ ਕੀ ਬੋਲਣਾ ਚਾਹੁੰਦੇ ਹੋ ਮੈਂ ਨਾ ਮੁੰਡੇ ਭਾਵੇਂ ਤੁਹਾਡੇ 2 3 4 ਹੋ ਜਾਣ ਪਰ ਇੱਕ ਕੁੜੀ ਹੋਣੀ ਬਹੁਤ ਜ਼ਰੂਰੀ ਆ ਜੀ ਇੱਕ ਲੜਕੀ ਮਾਂ ਪਿਓ ਦਾ ਬਹੁਤ ਧਿਆਨ ਰੱਖਦੀ ਆ ਪ੍ਰੇਮ ਕਰਦੀ ਆ ਤੇ ਤੁਹਾਨੂੰ ਅਹਿਸਾਸ ਹੁੰਦਾ ਵੀ ਸਾਡੀ ਬੇਟੀ ਹੋਵੇ ਹਰ ਪਰਿਵਾਰ ਨੂੰ ਇਹ ਖੁਸ਼ੀ ਦੇਵੇ ਸਹੀ ਹੈ ਪਰਿਵਾਰ ਦੇ ਵਿੱਚ ਬੇਟੀ ਹੋਣੀ ਜ਼ਰੂਰੀ ਆ ਸਹੀ ਹੈ ਵੈਰੂ ਜੀ ਦਾ ਖਾਲਸਾ ਵੈਰੂ ਜੀ ਕੀ ਕਹਤੇ ਭੁਲੇ ਤੂੰ ਕਹਿਣਾ ਕੁਛ ਨਹੀਂ ਵਧੀਆ ਜੀ ਖੁਸ਼ ਹੋਸ ਤਾ ਨਹੀਂ ਗਰਮੀ ਬਹੁਤ ਆ ਬੰਦਾ ਗਰਮੀ ਬਹੁਤ ਆ ਵੀ ਜਲਦੀ ਕਰ ਦੇ ਅਸੀਂ ਫੇਲ ਨਹੀਂ ਕਰ ਰਹੇ ਜਸਪਰੀ ਤਾ ਉਹਨੂੰ ਗੇਟ ਖੋਲ ਦੇ ਉਧਰ ਜਾ ਕੇ ਨਹੀਂ ਖੋਲਣਾ ਗੇਟ ਯਾਰ ਅਜੇ ਇਧਰ ਤਾਂ ਬੰਨਿਆ ਗਿਆ ਹੈ ਨਾ ਅੱਛੀ ਦੇ ਫਿਰ ਸਵੇਰ ਦੀ ਹਾਂ ਇਹ ਤਾਂ ਮੈਂ ਲੱਗੀ ਜੰਦ ਨਹੀਂ